ਸਾਹ ਵਾਹਿਗੁਰੂ ਜਿੱਪੀ ਫਤਿਹ ਰਾਜ ਸਾਕਾ ਨੀਲਾਦਾਰਾ ਦੀ ਆਕੀ ਟਾਲੀ ਮਿਆਂਾ ਵਰਸੀ ਸੀ ਔਰ ਇਹ ਉਹ ਦਿਹਾੜੇ ਆ ਜਦੋਂ ਹਰ ਇੱਕ ਸਿੱਖ ਆਪਣੇ ਆਪ ਨੂੰ 1984 ਦੇ ਆਪਣੀ ਸੋਰਸ ਲੈ ਕੇ ਜਾਂਦਾ ਤੇ ਉੱਥੇ ਹੋਇਆ ਕੀ ਸੀ ਜਿਸਲੇ ਇਹਨਾਂ ਦੀਆਂ ਬਹੁਤ ਸਾਰੇ ਜਿਹੜੇ ਵਿੱਚ ਇਹਦਾ ਇਨਵੋਲਵ ਸੀ ਉਹਨਾਂ ਦੀਆਂ ਕਿਤਾਬਾਂ ਵੀ ਆ ਚੁੱਕੀਆਂ ਕਿ ਕਿਵੇਂ ਇਹ ਹੱਥਿਆਂ ਦਾ ਬੱਚਿਆਂ ਦਾ ਮਾਇਆਂ ਦਾ ਬਜ਼ੁਰਗਾਂ ਦਾ ਕਤਲੋਗਾਰ ਕੀਤਾ ਗਿਆ ਕਿਉਂਕਿ ਸਤਗੁਰੂ ਗੁਰੂ ਅਰਜਨ ਦੇਵ ਪਾਤਸ਼ਾਹੀ ਦਾ ਸ਼ਹੀਦੀ ਗੁਰਪੁਰਬ ਸੀ ਸੋ ਬਹੁਤ ਬੇਕਸੂਰਿਆਂ ਨੂੰ ਇਹਨਾਂ ਨੇ ਖੋ-ਖੋ ਕੇ ਮਾਰਿਆ ਜਿੱਥੇ ਏਡਾ ਵੱਡਾ ਕਾਰ ਇਹ ਜਿਹੜਾ ਕੱਲੂਕਾਰਾ ਵਾਪਰਿਆ ਉਹਦੇ ਵਿੱਚ ਮਰਦੇ ਮਯਾਦ ਵੀ ਬਣ ਕੇ ਨਿਕਲੇ ਉਹ ਕਿਹੜੇ ਸੀ ਉਹ ਮਰਜੀਬੜੇ ਸੀਗੇ ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਔਰ ਉਹਨਾਂ ਦੇ ਸਾਥੀ ਆਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਰਨੈਲ ਸੁਵੇਕ ਸਿੰਘ ਜਿਨੇ ਕਿਸੇ ਵੇਲੇ ਇੰਡੀਆ ਦੀ ਲੜਾਈ ਦੀ ਜਿਹੇ ਕੀਤੀ ਅਗਵਾਈ ਕੀਤੀ ਸੀ ਨਾਲ ਬਾਬਾ 18 ਸਿੰਘ ਜੀ ਬਹੁਤ ਸਾਰੇ ਸਿੰਘ ਜਿਹੜੇ ਉਸ ਦਰਬਾਰ ਸਾਹਿਬ ਤੋਂ ਮਿਲੇ ਸੀਗੇ ਉਹਨਾਂ ਨੇ ਫੌਜ ਦਾ ਟੱਕਰਾ ਵੀ ਕੀਤਾ ਔਰ ਫੌਜ ਦੇ ਜਿਹੜੇ ਜਨਰਲ ਆ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਤੇ ਉਹ ਵੀ ਇਸ ਗੱਲ ਦੇ ਮੰਨੇ ਆ ਕਿ ਮੁਕਾਬਲਾ ਬਹੁਤ ਜ਼ਬਰਦਸਤ ਹੋਇਆ ਸੋ ਮੈਂ ਸਮਝਦਾ ਕਿਉਂਕਿ ਮੁਕਾਬਲੇ ਤਾਂ ਕਈ ਵਾਰ ਹੀ ਹੋ ਜਾਂਦੇ ਆ ਪਰ ਜੇਸ ਵਿਧੀ ਦੇ ਨਾਲ 사ਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਗੋਲੀਆਂ ਮਾਰੀਆਂ ਜੇਸ ਵਿਧੀ ਦੇ ਨਾਲ ਤੋਪਾਂ ਤੇ ਟੈਂਕਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ 사ਤਗੁਰੂ ਜੀ ਦੇ ਜਿਹੜੇ ਥੱਲੇ ਪਵਿੱਤਰ ਸਰੂਪ ਪ੍ਰਕਾਸ਼ ਮਾਨ ਸੀ ਉਹ ਚ ਗੋਲੀ ਲੱਗੀ ਇੱਕ ਜਿਹੜੇ ਵੱਡੇ ਸਰੂਪ ਸਾਡੇ ਹਰ ਕੀ ਪੌੜੀ ਹੁੰਦੇ ਉਹਦੇ ਵਿੱਚ ਗੋਲੀ ਲੱਗੀ ਉੱਤੇ ਗੋਮਾਂ 'ਚ ਵੀ ਗੋਲੀਆਂ ਲੱਗੀਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ ਜਿੰਨਾ ਸਾਡਾ ਪੁਰਾਣਾ ਉਥੇ ਇਤਿਹਾਸ ਪਿਆ ਸੀ ਚਾਹੇ ਉਹ ਗੁਰਮਤ ਦਾ ਇਤਿਹਾਸ ਸੀ ਚਾਹੇ ਹੋਰ ਇਤਿਹਾਸ ਸੀ ਉਹ ਸਾਰੇ ਨੂੰ ਅੱਗ ਲਾ ਕੇ ਸਾਰਾ ਕੁਝ ਫੂਕ ਕੇ ਫਨਾ ਕੀਤਾ ਔਰ ਗੁਰੂ ਸਾਹਿਬ ਜੀ ਦੀ ਦਰਸ਼ਣੀ ਡਿਉੜੀ ਉਹਦਾ ਹਿੱਸਾ ਢਾ ਕੇ ਇੱਕ ਬਹੁਤ ਕੀਮਤੀ ਜਿਹੜੀ ਇੱਕ ਮਹਾਰਾਜਾ ਰਣਜੀਤ ਸਿੰਘ ਨੇ ਚਾਦਨੀ ਭੇਟ ਕੀਤੀ ਸੀ ਉਹ ਸਾਰੇ ਜਿਹੜੀ ਉਹ ਸਵਾਹ ਚਲ ਕੇ ਸਵਾਹ ਹੋ ਗਈ ਉਹ ਮੈਂ ਇਹ ਗੱਲ ਇਸ ਕਰਕੇ ਨਹੀਂ ਕਹਿ ਰਿਹਾ ਕਿ ਇੱਕ ਯੋਜਨਾਬੰਦ ਢੰਗ ਨਾਲ ਸਿੱਖਾਂ ਦੀ ਕਰਦਾਰਕੁਸ਼ੀ ਕਰਨ ਲਈ ਇਹ ਬਲੂ ਸਟਾਰ ਆਪਰੇਸ਼ਨ ਕੀਤਾ ਗਿਆ ਸੀ ਤੇ ਸਿੱਖ ਮੰਗਦੇ ਵੀ ਕੀ ਸੀ ਕੋਈ ਵੱਡੀਆਂ ਮੰਗਾਂ ਨਹੀਂ ਸੀਗੀਆਂ ਉਸ ਵੇਲੇ ਦੀਆਂ ਜਿਹੜੀਆਂ ਮੁੱਖ ਤੌਰ ਦੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਅਧਿਆਤਕ ਉਹਦੇ ਵਿੱਚ ਫਿਰ ਬਾਅਦ ਦੇ ਵਿੱਚ ਬੈਠ ਕੇ ਮੋਰਚਾ ਵੀ ਲੱਗਾ ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤ ਕਰਉਣਾ ਪ੍ਰੇਰਣਾ ਵੀ ਆ ਸਾਡੇ ਲਈ ਪ੍ਰੇਰਣਾ ਕੀ ਆ ਕਿ ਜਿਨ੍ਹਾਂ ਨੇ ਕਹਿੰਦੇ ਆਪਾਂ ਮੁੱਠੀ ਪਰ ਸਿੱਖ ਉਹਨਾਂ ਨੇ ਐਡੀ ਵੱਡੀ ਫੌਜ ਦੇ ਜਿਹੜੇ ਉਹ ਛੱਕੇ ਛੜਾ ਦਿੱਤੇ ਗੁਰੂ ਦਸਮ ਪਾਤਸ਼ਾਹ ਦੀ ਕਿਰਪਾ ਸੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਸੀ ਤੇ ਦਮਨਵੀ ਖਾਲਸੇ ਦੇ ਮੁਖੀ ਸਤਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਉਹਨਾਂ ਦਾ ਅਲਾਦਾ ਉਹਨਾਂ ਦਾ ਸੰਕਲਪ ਉਹਨਾਂ ਦੀ ਕਰਨੀ ਤੇ ਕਤਨੀ ਤੇ ਉਹਨਾਂ ਦੇ ਸਾਥੀਆਂ ਨੇ ਸ਼ਹਾਦਤ ਦੇ ਦਿੱਤੀ ਆ ਸੋ ਅੱਜ ਅੰਮ੍ਰਿਤ ਵੇਲੇ ਸ੍ਰੀ ਕਾਲ ਤਖਤ ਸਾਹਿਬ ਤੇ ਸਵੇਰੇ ਖੜ ਪਾਠਾ ਦੇ ਭੋਗ ਪਏ ਥੱਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਰਤਨ ਤੋਂ ਬਾਅਦ ਅਰਦਾਸ ਬੇਨਤੀ ਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਿਰਪਾਉ ਦੀ ਵਾਕਿਸ਼ ਕੀਤੀ ਗਈ ਤੇ ਮੈਂ ਇਹ ਵੀ ਕਹਿਣਾ ਚਾਹਨਾ ਕਿ ਬਹੁਤ ਸਾਰੇ ਮਸਲੇ ਹਾਲੇ ਸਾਡੇ ਸਿੱਖਾਂ ਦੇ ਅਧੂਰੇ ਪਏ ਆ ਜਿਹਦੇ ਵਿੱਚ ਸਭ ਤੋਂ ਵੱਡਾ ਮਸਲਾ ਕਿ ਦੇਖਦੇ ਵਿਧਾਨ ਮੁਤਾਬਕ ਕਿਸੇ ਨੂੰ ਓਮਰਕਾਇਦ ਹੋ ਜਾਂਦੀ ਤੇ ਉਹ 20 ਸਾਲਾਂ ਬਾਅਦ ਬਾਹਰ ਆਇਆ ਹੁੰਦਾ ਅੱਜ ਚਾ 33 ਤੇ 34 34 ਸਾਲ ਦੇ ਜੇਲ੍ਹਾਂ ਵਿੱਚ ਬੈਠੇ ਆਂ ਔਰ ਸਭ ਤੋਂ ਵੱਡੀ ਤਰਾਸਦੀ ਕਿ 2019 ਦੇ ਵਿੱਚ ਸਾਹਿਬਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਰਾਜਵਾਨੀ ਦੀ ਮੌਤ ਦੀ ਸਜ਼ਾ ਮਾਫ ਕਰਕੇ ਉਹਨੂੰ ਲਾਈਫ ਚ ਕਨਵਰਟ ਕਰਨਾ ਸੀ ਪਰ ਅਫਸੋਸ ਨਾ ਕਹਿ ਰਿਆਂ ਕੋਈ ਵਾਅਦਾ ਪੂਰਾ ਨਹੀਂ ਕੀਤਾ ਤੇ ਅੱਜ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਪਟੀਸ਼ਨ ਪਾਈ ਉਹ ਵੀ ਉਹੀ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ ਪਰ ਕੋਰਟ ਡਾਇਰੈਕਸ਼ਨ ਦਾ ਫਾਇਦਾ ਨਹੀਂ ਨਿਕਲਿਆ ਹੁਣ ਫੇਰ ਪਾਈ ਨਵੀਂ ਪਟੀਸ਼ਨ ਉਹਦਾ ਕੋਈ ਫਾਇਦਾ ਨਹੀਂ ਨਿਕਲਿਆ ਅਸੀਂ ਪਿੱਛੇ 2-3 ਇਸ ਸੰਬੰਧ ਵਿੱਚ ਮੀਟਿੰਗਾਂ ਵੀ ਕੀਤੀਆਂ ਸੀ ਕਿਉਂਕਿ ਹੁਣ ਕੰਧੂਕਾਰਾ ਸਪਤਾਹਿਕ ਚੱਲਦਾ ਸੀ ਹੁਣ ਯਤਨ ਕਰਾਂਗੇ ਕਿ ਛੇਤੀ ਇੱਕ ਵੱਡੀ ਮੀਟਿੰਗ ਸਾਰੇ ਜਿੰਨੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਦੇ ਨਚੌਣਵੇਂ ਨਮਾਇंदे ਉਹ ਮੀਟਿੰਗ ਸਾਧ ਕੇ ਉਹਨਾਂ ਦੇ ਰਿਵਿਊ ਲਾਵਾਂਗੇ ਕਿਉਂਕਿ ਭਾਈ ਰਾਜੋਵਾਲਾ ਸਾਹਿਬ ਦਾ ਇਹ ਕਹਿਣਾ ਸੀ ਕਿ ਮੈਂ ਮੌਤ ਤੋਂ ਨਹੀਂ ਹੁਣ ਮੈਂ ਮੌਤ ਤਕਰੀਬਨ ਤੇ ਜ਼ਿੰਦਗੀ ਦਾ ਕੋਈ ਫਰਕ ਨਹੀਂ ਸਮਝਦਾ ਸੋ ਉਹ ਵੀ ਇੱਕ ਸਾਡਾ ਵੱਡਾ ਮਸਲਾ ਆ ਜਿਹੜਾ ਹਾਲੇ ਲੰਮਕਦਾ ਪਿਆ ਤੇ ਦੂਜਾ ਸਾਊਥੋਂ ਵੱਡਾ ਜ ਸਿੱਖਾਂ ਦੀ ਜਿਹੜੀ ਤਾਕਤ ਆ ਉਹ ਕਿਵੇਂ ਖੇਰੂ-ਖੇਰੂ ਕੀਤੀ ਜਾ ਰਹੀ ਆ ਹਰਿਆਣੇ ਦੇ ਵਿੱਚ ਪ੍ਰੋਪਰ ਢੰਗ ਦੇ ਨਾਲ ਇਲੈਕਸ਼ਨ ਨਹੀਂ ਹੋਈ ਪ੍ਰਾਂਤਗੀ ਦੇ ਜਿਹੜੇ ਉਧੇਦਾਰਾਂ ਦੀ ਚੋਣ ਸੀ ਉਹ ਹੱਥ ਖੜੇ ਕਰਕੇ ਇੱਕ ਇੱਕ ਡੈਮੋਕ੍ਰੇਸੀ ਦਾ ਮੈਂ ਸਮਝਦਾ ਉਹ ਇੱਕ ਮਜ਼ਾਕ ਚਲੋ ਹੱਥ ਵੀ ਖੜੇ ਹੋ ਜਾਂਦੇ ਜੇ ਸਾਬਤ ਹੋਣ ਸਾਰੇ ਪਰ ਮੇਰਾ ਗਹਿਣ ਤੋਂ ਭਾਵ ਕੇ ਸਰਕਾਰ ਸਿੱਧੇ ਤੌਰ ਦੇ ਉੱਤੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਆ ਔਰ ਮੈਂ ਸਰਕਾਰ ਨੂੰ ਇਸ ਗੱਲ ਦੀ ਤਾਰਨਾ ਵੀ ਕਰਦਾ ਕਿ ਧਰਮ ਦੇ ਵਿੱਚ ਕੋਈ ਵੀ 파ਰਟੀ ਜਿਹੜੇ ਦਖਲਅੰਦਾਜ਼ੀ ਕਰਦੀ ਆ ਉਹ ਪੋਲਿਟੀਕਲ ਤੌਰ ਦੇ ਉੱਤੇ ਨੁਕਸਾਨੀ ਜਾਂਦੀ ਆ ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਕਾਲਜਾਰ ਕਿਉਂਕਿ ਸਾਡਾ ਪਵਿੱਤਰ ਸੁਧਾਰ ਤੇ ਆ ਉਹਦੇ ਤਹਿਤ ਚੱਲਦੀ ਆ ਸੋ ਮੈਂ ਦੁਬਾਰਾ ਫਿਰ ਸਮੂਹ ਸਿੱਖ ਭਾਈਚਾਰੇ ਦਾ ਸਮੂਹ ਸਿੱਖ ਜਥੇਬੰਦੀਆਂ ਦਾ ਤੇ ਮਹਾਨ ਸੰਪਰਦਾਵਾਂ ਦਮਦਮੀ ਟਕਸਾਲ ਔਰ ਨਿਹੰਗ ਸੰਗਤੀਆਂ ਸਿਰਮੌਰ ਜਥੇਬੰਦੀਆਂ ਔਰ ਬਾਕੀ ਸਾਰੀਆਂ ਸਮੂਟੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਕਿ ਬਹੁਤ ਵੱਡਾ ਰੌਲਾ ਰਪਾ ਸੀ ਪਿਛੇ ਉੱਥੇ 6 ਤਰੀਕ ਨੂੰ ਆਹ ਹੋ ਜਾਊਗਾ ਆਹ ਹੋ ਜਾਊਗਾ ਤੇ ਮੈਂ ਸਮਝਦਾ ਗੁਰੂ ਕੇ ਸਿੱਖ ਜਿਸ ਢੰਗ ਦੇ ਨਾਲ ਉੱਥੇ ਆ ਜੁੜ ਕੇ ਬੈਠੇ ਸੀ ਗੁਰੂ ਕਿਰਪਾ ਕਰੇ ਇਹ ਇੱਕ ਸੁਰਤਾ ਦੇ ਵਿੱਚ ਇਸ ਇਸੇ ਤਰ੍ਹਾਂ ਜੁੜ ਜਾਣ ਸੋ ਮੈਂ ਅੰਤ ਦੇ ਵਿੱਚ ਫੇਰ ਅੱਜ 48ਵੀਂ ਵਰਸੀ ਦੇ ਉੱਤੇ ਗੁਰੂ ਚਰਨਾ ਚਰਦਾਸ ਕਰਦਾ ਕਿ ਕੌਮ ਏਕੇ ਵਿੱਚ ਆਵੇ ਅੱਜ ਏਕਾ ਹੋ ਜਾਏ ਸਾਰੇ ਮਸਲੇ ਹੱਲ ਹੋ ਜਾਣਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ